हो जाती है। ऐसे ही पिछले पापों से हरि चर्चा नहीं सुहाती, हरि नाम में सार्थकता दिखाई नहीं देती। और संयम लाने के लिए क्या करना? पहले तो अपना आहार शुद्ध कीजिए पड़ेगा। वो तीन समिधा लेकर मनसा वाचा कर्मणा की प्रतीक समिधाओं को लेकर जाता है और गुरु के आगे जाकर अनुनय करता है, प्रणय करता है, मुझे मनसा वाचा कर्मणा से दग्ध करके विमुक्त कर। रोज आते यहां से निकल निकलते ही दस बोल देते, शांति चाहिए, शांति चाहिए, शांति। मैं छोटे छोटे क्षणिक सुखों की प्राप्ति नहीं, अपितु परम शाश्वत मोक्ष की प्राप्ति के लिए अग्रसर होना चाहता हूं। तामसिक राजसिक आहार ग्रहण करता है, उसकी मनवृत्ति शुद्ध हो ही नहीं सकती। जिसका मन बुराई की ओर जाता ही नहीं, कोई धकेले तो भी, जो अपने में इतना तटस्थ है, उसकी तटस्थता, उसकी कूटस्थता उसे दूर रखती है। असली भक्त तो वो है, असली प्राप्ति तो उसकी, असली विवेक तो। You don't know how to control your words, your words are always minced. याद रखिए, ये मुख से क्या निकल रहा है, क्या बोल रहे हैं। जिस जीवन में इतना ही संयम नहीं है, जो इतना ही नियंत्रण संयम नहीं जानता, वो आगे क्या पाएगा?
ਅੱਛਾ, ਧੰਨਵਾਦ ਜੀ, thank you. ਨਹੀਂ ਨਹੀਂ, ਉੱਥੇ ਤਾਂ ਬੈਠੇ ਤਾਂ ਸਾਰੇ ਨੇ, ਪਰ ਉਹਨਾਂ ਦਾ ਦੇਖੋ ਇੱਕ ਭਾਈਚਾਰਕ ਜਿਹਾ ਫੀਲਿੰਗ ਕਈ ਵਾਰੀ ਆ ਜਾਂਦਾ ਹੈ। ਨਹੀਂ ਮੈਮ, ਫਿਰ ਇਸ ਗੱਲ 'ਚ ਤਾਂ ਹੈਗੇ ਨੇ ਇਕੱਠੇ ਜੀ। ਸਾਡੀ ਜਿਹੜੀ ਲਾਈਫ ਹੈ, ਜਦ ਅਸੀਂ ਕੋਈ ਧਾਰਮਿਕ ਸਮਾਗਮ 'ਚ ਜਾਈਏ ਤਾਂ ਉਹ ਕੁਛ ਸਮੇਂ ਦੇ ਲਈ ਬਹੁਤ ਹੀ ਆਨੰਦ ਆਉਂਦਾ ਔਰ ਆਪਣੇ ਆਪ ਦੇ ਵਿੱਚ ਐਨਰਜੀ ਹੋਰ ਆ ਜਾਂਦੀ ਹੈ। ਸੋ ਬਹੁਤ ਖੁਸ਼ੀ ਹੋਈ ਮੈਨੂੰ ਇੱਥੇ ਆ ਕੇ।
ਰਾਹੁਲ ਗਾਂਧੀ ਦਾ ਬਿਆਨ ਹੈ ਜੀ ਵੀ ਬੀ ਜੇ ਪੀ ਨੂੰ ਇੱਕ ਸੌ ਅੱਸੀ ਸੀਟਾਂ ਨਹੀਂ ਆਉਂਦੀਆਂ, ਕਿਸ ਤਰ੍ਹਾਂ ਦੇਖਦੇ ਹੋ ਰਾਹੁਲ ਗਾਂਧੀ ਦੇ ਬਿਆਨ ਨੂੰ?
ਚਲੋ, ਬਿਆਨਬਾਜ਼ੀ ਜੋ ਮਰਜ਼ੀ ਕਰੇ, ਸਮੇਂ ਦੱਸ ਦੂਗਾ ਕਿੰਨੀਆਂ ਸੀਟਾਂ ਆਉਣਗੀਆਂ।
ਅੱਜ ਜਿਹੜੀ ਮਹਾਰੈਲੀ ਹੋਈ ਹੈ ਗਠਬੰਧਨ ਇੰਡੀਆ, ਕਿਸ ਤਰ੍ਹਾਂ ਦੀ ਵਾਚ ਕਰਦੇ ਹੋ ਤੁਸੀਂ?
ਮੈਂ ਅਸਲ 'ਚ ਸਾਰਾ ਦਿਨ ਬਾਹਰ ਰਹੀ ਹਾਂ, ਬਿਜ਼ੀ ਰਹੀ ਹਾਂ, ਮੈਂ ਭੁੱਲ ਹੀ ਗਈ ਕਿ ਉਹਨਾਂ ਦੀ ਰੈਲੀ ਹੋ ਰਹੀ ਹੈ। ਆਪਣੇ ਕੰਮਾਂ 'ਚ busy C, so I really don't know. ਹਾਲੇ ਤੱਕ ਮੈਂ ਕੋਈ ਨਿਊਜ਼ ਦੇਖਿਆ ਨਹੀਂ।
I hope ਕਰੂਗੀ, ਬਾਕੀ ਲੋਕਾਂ 'ਤੇ ਹੈ। ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦੀ ਹਾਂ, ਅੱਜ ਤੱਕ ਜੋ ਮੋਦੀ ਜੀ ਨੇ ਕਿਹਾ ਉਹ ਸੱਚ ਹੀ ਨਿਕਲਿਆ।
ਕੀ ਪੰਜਾਬ 'ਚ ਬੀਜੇਪੀ ਕਾਂਗਰਸ ਨੂੰ ਹਾਈਜੈਕ ਕਰ ਰਹੀ ਹੈ?
ਹਾਈਜੈਕ ਜਾਂ ਕੁਛ ਮੈਂ ਕਹਿ ਨਹੀਂ ਸਕਦੀ, ਪਰ ਬੀ ਜੇ ਪੀ ਬਹੁਤ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਐਤਕੀ ਦੇ ਰਿਜ਼ਲਟ ਵੀ ਵਧੀਆ ਆਉਣਗੇ ਔਰ ਇਹ ਨੀਹਾਂ ਧਰੀਆਂ ਜਾਣਗੀਆਂ ਦੋ ਹਜ਼ਾਰ ਸਤਾਈ ਦੀ ਗਵਰਨਮੈਂਟ ਬਣਾਉਣ ਦੇ ਲਈ।
ਆਪ ਦੇ ਐਮਐਲਏ ਹੁਣ ਜਾਂ ਮੰਤਰੀ ਹੁਣ ਲਗਾਤਾਰ ਕਹਿ ਰਹੇ ਨੇ ਬੀਜੇਪੀ ਸਾਨੂੰ ਵੀਹ ਕਰੋੜ ਚ ਖਰੀਦ ਰਹੀ ਹੈ, ਪੰਜ ਕਰੋੜ। ਤੁਸੀਂ ਕਾ- ਕਾਂਗਰਸ ਛੱਡ ਕੇ ਤੁਸੀਂ ਬੀਜੇਪੀ, ਤੁਹਾਨੂੰ ਕਿੰਨੇ ਕੁ ਦਿੱਤੇ ਪੈਸੇ?
ਇੱਕ ਪੈਸਾ ਨਹੀਂ, ਔਰ ਇਹਨਾਂ ਨੂੰ ਵੀ ਨਹੀਂ ਦਿੱਤਾ।
ਹੂੰ ਹੂੰ
ਇਹਨਾਂ ਨੇ ਆਪਣਾ ਮੁੱਲ ਆਪ ਹੀ ਧਰ ਲਿਆ ਔਰ ਜਿਸ ਤਰ੍ਹਾਂ ਝੂਠ ਦੇ ਉੱਤੇ ਹੀ ਚੱਲਦੇ ਆਏ ਨੇ, ਹੁਣ ਇੱਕ ਹੋਰ ਸ਼ੋਸ਼ਾ ਛੱਡਤਾ ਕਿ ਸਾਨੂੰ ਵੀਹ ਕਰੋੜ ਪੱਚੀ ਕਰੋੜ ਦੇ ਰਹੇ ਨੇ।
ਹੂੰ
ਅਤੇ ਮੇਰੇ ਖਿਆਲ 'ਚ ਇਹ ਆਪਣੀ ਜਿਹੜੀ ਇਹਨਾਂ ਦੀਆਂ ਕਮੀਆਂ ਨੇ, ਜਿਹੜਾ ਇਹਨਾਂ ਦਾ ਗ੍ਰਾਫ ਡਾਊਨ ਹੈ, ਉਸ ਨੂੰ ਛਿਪਾਉਣ ਦੇ ਲਈ ਇਹ ਉਹਨਾਂ ਨੇ ਗੱਲ ਸ਼ੁਰੂ ਕਰਤੀ।
ਤੁਹਾਡਾ ਚੋਣ ਤੁਹਾਡਾ ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ?
ਔਰ ਜਿਸ ਤਰ੍ਹਾਂ ਮੈਡਮ
ਤੁਸੀਂ ਵਿਚਰਜਨ ਲਈ।
ਦੇਖੋ, ਹਾਲੇ ਤੱਕ ਤਾਂ ਮੈਂ ਬੀ ਜੇ ਪੀ ਦੇ ਲਈ ਕੰਮ ਕਰ ਰਹੀ ਸੀ। ਅਸੀਂ ਚੋਣਾਂ ਦੇ ਵਿੱਚ ਲਗਾਤਾਰ ਚੱਲ ਰਹੇ ਹਾਂ। ਹੁਣ ਕੱਲ੍ਹ ਮੈਨੂੰ ਡਿਕਲੇਅਰ ਕੀਤਾ ਕੈਂਡੀਡੇਟ, ਹੁਣ ਅਸੀਂ ਸ਼ੁਰੂ ਕਰਾਂਗੇ ਅਤੇ ਮੈਨੂੰ ਪੂਰਾ ਯਕੀਨ ਹੈ ਕਿ ਵਧੀਆ ਤਰੀਕੇ ਨਾਲ ਚੱਲਾਂਗੇ, ਕਿਉਂਕਿ ਹਰ ਰੋਜ਼ ਤਾਕਤ ਵਧ ਹੀ ਰਹੀ ਹੈ।
ਖੜਗੇ ਸਾਹਿਬ ਕਹਿ ਰਹੇ ਨੇ ਕਿ ਬੀਜੇਪੀ ਤੇ ਆਰਐਸਐਸ ਜ਼ਹਿਰ ਵਰਗੇ ਨੇ, ਉਹਨਾਂ ਦੀ ਸਟੇਟਮੈਂਟ ਆਈ ਆ, ਕਿਵੇਂ ਵਾਚ ਕਰਦੇ ਹੋ ਇਸ ਚੀਜ਼ ਨੂੰ ਤੁਸੀਂ, ਇਸ ਤਰ੍ਹਾਂ ਦੀ ਸਟੇਟਮੈਂਟ ਦੇਣੀ?
ਉਹਨਾਂ ਨੂੰ ਲੱਗਦੇ ਹੋਵਾਂਗੇ ਅਸੀਂ ਜ਼ਹਿਰ ਵਰਗੇ, ਪਰ ਜਿਹੜੀ ਪਬਲਿਕ ਆ ਉਹੀ ਦੱਸੂਗੀ।
ਮੈਮ, ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਅੱਜ ਵੀ, ਔਰ ਲਗਾਤਾਰ ਕਿਸਾਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਕਿ ਸੈਂਟਰ ਨੇ, ਖਾਸ ਕਰਕੇ ਬੀਜੇਪੀ ਨੇ ਸਾਡੇ ਤੇ ਗੋਲੇ ਵਰਾਏ ਨੇ, ਗੋਲੀਆਂ ਚਲਾਈਆਂ ਨੇ ਤੇ ਇਲੈਕਸ਼ਨ ਸਿਰ ਤੇ ਆ।
ਹੂੰ
ਕਿਵੇਂ ਦੇਖਦੇ ਹੋ ਕਿ ਕਿਸਾਨ ਭੁਗਤੂਗਾ ਬੀਜੇਪੀ ਨੂੰ?
ਹਾਂਜੀ, ਕਿਸਾਨ,
ਕਿਸਾਨ ਭੁਗਤੂਗਾ ਜੀ ਬੀਜੇਪੀ ਨੂੰ? ਵੋਟ ਪਾਉਣਗੇ ਕਿਸਾਨ ਬੀਜੇਪੀ ਨੂੰ?
ਉਹ ਤੁਸੀਂ ਕਿਸਾਨਾਂ ਨੂੰ ਪੁੱਛੋ ਜੀ, ਮੈਨੂੰ ਨਾ ਪੁੱਛੋ।
ਨਹੀਂ, ਉਹ ਤਾਂ ਲਗਾਤਾਰ ਐਂਟੀ ਚੱਲ ਰਹੇ ਨੇ ਵੀ।
ਫਿਰ ਜੇ ਐਂਟੀ ਚੱਲ ਰਹੇ ਨੇ ਤਾਂ ਦੇਖਦੇ ਹਾਂ, ਅਸੀਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਸਾਨੂੰ ਇੱਕ ਇੱਕ ਵੋਟਰ ਦੀ ਕਦਰ ਹੈ, ਇੱਕ ਇੱਕ ਵੋਟਰ ਨੂੰ ਅਸੀਂ ਅਪਰੋਚ ਕਰਾਂਗੇ। ਬਾਕੀ ਲੋਕਤੰਤਰ ਹੈ, ਜੋ ਉਹਨਾਂ ਦੀ ਮਰਜ਼ੀ ਹੋਗੀ ਅੱਗੇ ਉਸ ਤਰ੍ਹਾਂ ਵੋਟ ਪਾਉਣਗੇ।
ਭਗਵੰਤ ਮਾਨ ਨੇ ਕਿਹਾ ਕੇਜਰੀਵਾਲ ਨੂੰ ਤਾਂ ਜੇਲ੍ਹ ਭੇਜਤਾ, ਉਹਦੀ ਸੋਚ ਨੂੰ ਕਿਵੇਂ ਜੇਲ੍ਹ ਤੋਂ ਅਹ, ਕਿਵੇਂ ਗ੍ਰਿਫਤਾਰ ਕਰੋ?
ਗ੍ਰਿਫਤਾਰ ਕਰੋਗੇ ਉਹਨਾਂ ਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ?
ਵੀ ਉਹਨਾਂ ਨੂੰ ਤਾਂ ਜੇਲ੍ਹ ਭੇਜਤਾ ਕੇਜਰੀਵਾਲ ਨੂੰ, ਵੀ ਉਹਦੀ ਸੋਚ ਨੂੰ ਕਿਵੇਂ ਤੁਸੀਂ ਅਹ, ਗ੍ਰਿਫਤਾਰ ਕਰੋਗੇ?
ਹਾਂ,
ਭਗਵੰਤ ਮਾਨ ਦਾ ਬਿਆਨ।
ਬੀਜੇਪੀ ਦੇ
ਬੀਜੇਪੀ ਕਿਸ ਤਰ੍ਹਾਂ ਸੋਚ ਨੂੰ ਤਾਂ ਕੋਈ ਗ੍ਰਿਫਤਾਰ ਕਰ ਨਹੀਂ ਸਕਦਾ, ਨਾ ਅੱਜ ਤੱਕ ਹੋਈ ਹੈ। ਸੋ ਇਹ ਸਟੇਟਮੈਂਟ ਬਣਾਉਣ ਦੀ ਕੋਈ ਜ਼ਰੂਰਤ ਤਾਂ ਹੈ ਨਹੀਂ। ਗ੍ਰਿਫਤਾਰ ਤਾਂ ਬਾਡੀ ਹੁੰਦੀ ਹੈ, ਮਾਈਂਡ ਤਾਂ ਹੁੰਦਾ ਨਹੀਂ। ਸੋ ਇਹਦਾ ਲੋੜ ਹੀ ਨਹੀਂ ਹੈ ਇਹੋ ਜਿਹੀ ਗੱਲ ਕਰਨ ਦੀ। ਦੇਖੋ, ਮੈਂ ਕੋਈ ਨੰਬਰ ਨਹੀਂ ਦੇ ਸਕਦੀ, ਸ਼ੁਰੂਆਤ ਹੀ ਹੋਈ ਹੈ ਹਾਲੇ, ਪਰ ਇੰਨਾ ਮੈਂ ਕਹਿ ਸਕਦੀ ਹਾਂ ਕਿ ਬੀ ਜੇ ਪੀ ਦੀਆਂ ਜਿਹੜੀਆਂ ਜੜ੍ਹਾਂ ਨੇ ਬਹੁਤ ਮਜ਼ਬੂਤੀ ਨਾਲ ਲੱਗ ਰਹੀਆਂ ਨੇ ਹੁਣ।
ਨਹੀਂ, ਪਹਿਲਾਂ ਲੱਗ ਰਿਹਾ ਸੀ ਵੀ ਅਕਾਲੀ ਦਲ ਨਾਲ ਗਠਬੰਧਨ ਹੋ ਜਾਊਗਾ, ਕੀ ਲੱਗਦਾ ਵੀ ਜਿਹੜਾ ਫਿਰ ਮਜ਼ਬੂਤ ਵੀ ਹੋਣੀ ਸੀ ਪਾਰਟੀ ਜੇ ਹੋ ਜਾਂਦਾ ਗਠਬੰਧਨ ਅਕਾਲੀ ਦਲ ਨਾਲ, ਐਂਡ ਲਾਸਟ ਤੇ ਜਾ ਕੇ ਅਲਾਇੰਸ ਟੁੱਟਿਆ ਗਾ।
ਹਾਂਜੀ, ਦੇਖੋ, ਅਲਾਇੰਸ ਦਾ ਆਪਣਾ ਥਾਂ ਹੁੰਦਾ, ਨਹੀਂ ਹੁੰਦਾ ਤਾਂ ਹੁਣ ਬੀ ਜੇ ਪੀ ਜ਼ਿਆਦਾ ਕੰਮ ਕਰੂਗੀ, ਆਪਣੇ ਆਪ ਨੂੰ ਜ਼ਿਆਦਾ ਮਜ਼ਬੂਤੀ ਨਾਲ ਰੱਖਣ ਦੇ ਲਈ ਔਰ ਅੱਗੇ ਦੇ ਲਈ ਜ਼ਿਆਦਾ ਕੰਮ ਹੋਊਗੀ।
ਹਾਂ ਹਾਂ।
ਸੋ ਜੋ ਰੱਬ ਕਰਦਾ, ਮੇਰੇ ਖਿਆਲ 'ਚ ਅੰਤ ਦੇ ਵਿੱਚ ਠੀਕ ਹੀ ਕਰਦਾ।
ਡਾਕਟਰ ਬਲਬੀਰ ਸਿੰਘ ਨੇ ਪਿੱਛੇ ਜਾਏ ਤੇ ਉਹ ਬਿਆਨ ਕੀਤਾ ਸੀ ਵੀ ਤਿੰਨ ਵਾਰੀ ਐਮਪੀ ਰਹੇ ਨੇ, ਚਾਰ ਵਾਰੀ ਤੁਸੀਂ
ਚਾਰ ਵਾਰੀ ਐਮਪੀ ਰਹੇ ਨੇ, ਚਾਰ।
ਚਾਰ ਵਾਰੀ।
ਵੀ ਕੁਛ ਕੀਤਾ ਨਹੀਂ ਪਟਿਆਲੇ ਵਾਸਤੇ।
ਉਹਨਾਂ ਨੂੰ ਇੰਨਾ ਹੀ ਪੁੱਛ ਲਓ, ਮੈਂ ਕੁਛ ਨਹੀਂ ਕਹਿੰਦੀ ਹੋਰ, ਕਿ ਜਿਹੜਾ ਮਲਟੀ ਸਪੈਸ਼ਲਿਟੀ, ਤੁਸੀਂ ਹੈਲਥ ਮਿਨਿਸਟਰ ਹੋ ਨਾ, ਜਿਹੜਾ ਮਲਟੀ ਸਪੈਸ਼ਲਿਟੀ ਮੈਂ ਲੈ ਕੇ ਆਈ ਥੀ ਦਿੱਲੀ ਤੋਂ, ਐਡਾ ਵਧੀਆ ਰਜਿੰਦਰਾ ਹੋਸਪਿਟਲ 'ਚ ਸਾਰਾ ਬਣਿਆ ਹੋਇਆ, ਸਾਰੀਆਂ ਮਸ਼ੀਨਾਂ ਆਈਆਂ। ਤੁਸੀਂ ਆਪਣੇ ਵੱਲੋਂ ਜਿਹੜੀ ਹੈਲਥ ਅਥਾਰਟੀ ਸਭ ਤੋਂ ਕਹਿੰਦੇ ਆ ਸਾਡੀ ਪ੍ਰਾਇਓਰਿਟੀ ਹੈ, ਉਹਦੇ ਵਿੱਚ ਡਾਕਟਰ ਤਾਂ ਲਗਾਓ, ਲੋਕਾਂ ਨੂੰ ਸਹੂਲਤਾਂ ਤਾਂ ਦਿਓ, ਫਿਰ ਮੇਰੇ ਨਾਲ ਗੱਲ ਕਰੋ ਕਿ ਕੀ ਲੈ ਕੇ ਆਏ ਹੈ।
ਮਹਾਰਾਣੀ ਸਾਹਿਬ ਨੂੰ ਟਿਕਟ ਉਮੀਦਵਾਰ ਐਲਾਨਣ ਤੋਂ ਬਾਅਦ ਹਲਕੇ ਦੇ ਵਿੱਚ ਪੂਰੀ ਖੁਸ਼ੀ ਦੀ ਲਹਿਰ ਹੈ ਅਤੇ ਸ਼ਹਿਰ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਸਾਨੂੰ ਬਹੁਤ ਹੀ ਭਰਵਾਂ ਜਿਹੜਾ ਹੁੰਗਾਰਾ ਮਿਲ ਰਿਹਾ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਜਿਹੜੀਆਂ ਹੈਗੀਆਂ ਨੇ ਜੁਆਇਨਿੰਗਾਂ ਵੀ ਹੋਣੀਆਂ ਨੇ ਅਤੇ ਜਿਹੜੇ ਇਕੱਠ ਹੋਣਗੇ ਉਹਨਾਂ ਤੋਂ ਦੇਖ ਕੇ ਹੀ ਤੁਹਾਨੂੰ ਪਤਾ ਲੱਗ ਜਾਣਾ ਹੈ ਕਿ ਲੋਕਾਂ ਦਾ ਜਿਹੜਾ ਭਾਜਪਾ ਦੇ ਵੱਲ ਜਿਹੜਾ ਝੁਕਾਅ ਹੈ ਉਹ ਬਹੁਤ ਹੀ ਜ਼ਿਆਦਾ ਹੋ ਰਿਹਾ।
ਬੀਤੇ ਦਿਨੇ ਕਾਂ- ਕਾਂਗਰਸੀ ਟਕਸਾਲੀ ਆਗੂ ਵੀ ਬੀਜੇਪੀ ਆ ਗਏ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਜਿਸ ਤਰ੍ਹਾਂ ਕਹਿ ਰਿਹਾ ਕਿ ਟ੍ਰੈਂਡ ਹੈ ਇਸ ਵਾਰ, ਅਬ ਕੀ ਬਾਰ ਚਾਰ ਸੌ ਪਾਰ, ਮੋਦੀ ਜੀ ਨੇ ਚਾਰ ਸੌ ਤੋਂ ਪਾਰ ਜਿਹੜੀਆਂ ਸੀਟਾਂ ਨੇ ਭਾਰਤ ਦੇਸ਼ ਦੇ ਵਿੱਚ ਜਿੱਤਣੀਆਂ ਨੇ। ਸੋ ਮਹਾਰਾਣੀ ਪ੍ਰਨੀਤ ਕੌਰ ਜੀ ਪਹਿਲਾਂ ਵੀ ਚਾਰ ਵਾਰ ਐਮਪੀ ਰਹਿ ਚੁੱਕੇ ਨੇ, ਬਹੁਤ ਹੀ ਸਟਰੋਂਗ ਜਿਹੜੇ ਉਮੀਦਵਾਰ ਨੇ ਅਤੇ ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਨੇ ਘਰ ਕੀਤਾ ਹੋਇਆ, ਲੋਕ ਉਹਨਾਂ ਦਾ ਸਤਿਕਾਰ ਕਰਦੇ ਆ। ਸੋ ਮਹਾਰਾਣੀ ਪ੍ਰਨੀਤ ਕੌਰ ਜੀ ਵੱਡੀ ਲੀਡ ਦੇ ਨਾਲ ਲੋਕ ਸਭਾ ਹਲਕਾ ਪਟਿਆਲਾ ਤੋਂ ਜਿੱਤ ਦਰਜ ਕਰਨਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਵੱਡੀਆਂ ਜਿਹੜੀਆਂ ਜੁਆਇਨਿੰਗਾਂ ਨੇ ਉਹ ਦੇਖਣ ਨੂੰ ਮਿਲਣਗੀਆਂ।
ਕੀ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਕੋਈ ਕੈਂਡੀਡੇਟ ਟੱਕਰ ਦੇ ਸਕਦਾ ਹੈਗਾ?
ਨਹੀਂ, ਮਹਾਰਾਣੀ ਦੇਖੋ ਉਮੀਦਵਾਰ ਸਾਰੀਆਂ ਪਾਰਟੀਆਂ ਨੇ ਐਲਾਨਣੇ ਨੇ, ਪਰ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਕੋਈ ਤੋੜ ਨਹੀਂ ਹੈਗਾ, ਕਿਉਂਕਿ ਜਿੰਨਾ ਵਿਕਾਸ ਉਹਨਾਂ ਨੇ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਕੀਤਾ ਹੈ ਤਾਂ ਇੰਨਾ ਵਿਕਾਸ ਕਦੇ ਹੋਇਆ ਨਹੀਂ ਹੈਗਾ। ਉਹਨਾਂ ਨੇ ਬਹੁਤ ਹੀ ਜ਼ਿਆਦਾ ਜਿਹੜਾ ਕੰਮ ਹੈ ਲੋਕ ਸਭਾ ਹਲਕਾ ਪਟਿਆਲਾ 'ਚ ਕਰਵਾਇਆ ਹੋਇਆ, ਜਿਸ ਦੇ ਕਾਰਨ ਲੋਕਾਂ ਦਾ ਜਿਹੜਾ ਝੁਕਾਅ ਹੈ ਉਹ ਮਹਾਰਾਣੀ ਪ੍ਰਨੀਤ ਕੌਰ ਜੀ ਵੱਲ।